ਉਹ ਨਰੰਜਣਾ,
ਓ।
ਦੇਖ ਲਾ, ਪਹਿਲਾਂ ਵਾਲੀ ਗੱਲ ਹੀ ਨਹੀਂ ਰਹੀ ਹੈਗੀ ਹੁਣ ਤਾਂ।
ਕਿਵੇਂ ਭਲਾ?
ਹੈਂ, ਅੱਗੇ ਆ ਹੁਣ ਦੇਖ ਦੀਵਾਲੀ ਵੀ ਲੰਘ ਕੇ ਗਈ ਆ, ਹਨਾ?
ਆਹੋ।
ਦੇਖ ਕਿੰਨੇ ਸੋਹਣੇ ਅੱਗੇ ਪਟਾਕੇ ਹੁੰਦੇ ਤੇ, ਹਨਾ?
ਬੱਲਾ ਬੱਲਾ ਬੱਲਾ, ਪੁਰਾਣੇ ਦਿਨ ਯਾਦ ਕਰਾਤੇ ਮੱਲਾ ਤੈਂ।
ਉਹ ਇੱਕ ਉਹ ਨਹੀਂ ਚਲਾਉਂਦੇ ਹੁੰਦੇ, ਉਹ ਆਪਣੇ ਕੀ ਹੁੰਦੀ ਆ ਉਹ ਰੇਲ ਗੱਡੀ ਜੀ, ਉਧਰੋਂ ਧਾਗਾ ਬੰਨ ਦਿੰਦੇ, ਇਧਰੋਂ ਧਾਗਾ ਬੰਨ ਦਿੰਦੇ, ਵਿਚਾਲੇ ਪਾ ਕੇ ਐ ਧਾਗੇ ਦੇ ਵਗਾ ਕੇ ਕਿੱਥੇ ਮਾਰਦੇ ਹੁੰਦੇ।
ਆਹੋ, ਭਗਾ ਕੇ ਜੇ ਮਾਰਦੇ ਹੁੰਦੇ। ਤੂੰ ਫਿਰ ਹੋਰ ਗੱਲ ਕਰਦਾ ਕੋਈ।
ਅੱਗ ਲਾ ਕੇ ਉਹਨੂੰ ਜਦੋਂ ਐ ਚੱਲਦੀ ਹੁੰਦੀ, ਉਹ ਤੱਕ ਜਾਂਦੀ ਉਹ, ਬਾਟਾਂ ਵੜਦੀ ਜਾਂਦੀ ਹੈ।
ਹਾਂ। ਅੱਛਾ ਅੱਛਾ, ਹਾਂ ਠੀਕ ਹੈ ਠੀਕ ਹੈ, ਉਹ ਕਹਿਣਾ ਤੂੰ।
ਹਾਂ, ਓਹੋ, ਹੁਣ ਤਾਂ ਵੀ ਇਹੀ ਨੀ ਤੰਤ
ਓਏ ਭੋਲਿਆ, ਓਏ ਸਾਰਾ ਦਿਨ ਇੱਥੇ ਜੱਕੜ ਮਾਰੀ ਜਾਂਦੇ ਹੋ ਵਿਹਲੇ, ਕੋਈ ਕੰਮ ਧੰਦਾ ਕਰ ਲਿਆ ਕਰੋ।
ਉਹ ਸਾਰੀ ਉਮਰ ਕੰਮ ਹੀ ਕਰਿਆ ਹੈ, ਹੁਣ ਗੱਲਾਂ ਮਨਾ ਕਰੀਏ। ਹੈ ਦੇਖ।
ਆ ਯਾਰ ਦੇਖ ਹੂੰ।
ਹੈਂ। ਚੱਲ
ਦੇਖ ਪਹਿਲਾਂ ਕਿਵੇਂ ਮੰਨ ਕੇ ਚੱਲ, ਇਹ ਤਾਂ ਯਾਰ ਆਈ, ਇਹ ਤਾਂ ਬੌਲ ਹੈ, ਇਹ ਤਾਂ ਬੌਲ ਮਾਰੀ ਜਾਂਦਾ ਤਾਂ।
ਉਹ ਚੱਲ ਚੱਲ,
ਹੂੰ।
ਆਪਣੀ ਸੁਣਾ।
ਦੇਖ ਪਹਿਲਾਂ ਹੁੰਦੇ ਤੇ ਜੱਟ ਜ਼ਿਮੀਂਦਾਰ ਸੀਰੀ ਪਾਲੀ ਰੱਖਦੇ ਹੁੰਦੇ, ਹਨਾ?
ਆਹੋ,
ਆਪਣੇ ਵਰਗੇ ਰੱਖ ਦਿੰਦੇ ਹੁੰਦੇ।
ਰੱਖ ਹੀ ਲੈਂਦੇ।
ਹਾਂ, ਉਹ ਹੁਣ ਕੋਈ ਰੱਖਦਾ ਹੀ ਨਹੀਂ ਹੈਗਾ, ਹੁਣ ਕੋਈ ਸੀਰੀ ਪਾਲੀ ਰਲਦਾ ਹੀ ਨਹੀਂ।
ਹਾਂ ਹਾਂ। ਉਹ ਮੈਂ ਤਾਂ ਸੀਰੀ ਰੱਖਿਆ ਹੋਇਆ ਹੈ।
ਸੀਰੀ ਰੱਖਿਆ ਹੋਇਆ?
ਆਹੋ।
ਓਏ ਇਹੋ ਜਿਹੇ ਜ਼ਮਾਨੇ 'ਚ ਕੌਣ ਰਲ ਗਿਆ ਸੀਰੀ, ਹੁਣ ਨਹੀਂ ਕੋਈ ਰਲਦਾ।
ਓਏ ਉਹ ਸੀਰੀ ਨਹੀਂ, ਮੈਂ ਤਾਂ ਡਿਜੀਟਲ ਸੀਰੀ ਰੱਖਿਆ ਹੋਇਆ, ਡਿਜੀਟਲ।
ਹਾਂ, ਡਿਜੀਟਲ ਸੀਰੀ?
ਆਹੋ।
ਇਹ ਕਿਹਨਾਂ ਦਾ ਮੁੰਡਾ ਹੋਇਆ?
ਓਏ ਮੁੰਡਾ ਕਾਹਨੂੰ, ਆ ਦੇਖ ਹੁਣ ਦੇਖੀ ਬੋਲੂ ਇਹ।
ਹਾਂ, ਇਹਦੇ ਵਿੱਚ ਹੈ?
ਬੋਲੂ ਬੋਲੂ, ਦੇਖੀ ਤੂੰ।
ਹਾਂ।
ਹੇ ਸੀਰੀ, ਕਾਲ ਬੰਤਾ ਦਿਖਾਣਾ ਦਾ।
Calling Banta the Canada.
ਕਿਆ ਚੱਕ ਲਿਆ ਨਾ ਪਹਿਲੇ ਜੀ। ਇਹ ਤਾਂ ਮੈਨੂੰ ਇੰਨੀ ਕੁ ਗੱਲ ਨਹੀਂ ਕਹਿਣ ਦਿੰਦਾ, ਫੋਰੇ ਚ ਮੇਰਾ ਕੰਮ ਕਰ ਦਿੰਦਾ।
有人。
ਅੱਛਾ ਯਾਰ, ਬੜਾ ਭਾਈ ਤੁਸੀਂ ਨੇ ਤਾਂ ਫਿਰ ਉਹ ਕਰਿਆ ਹੈ।
ਆਹੋ। ਮੈਂ ਤਾਂ ਤੈਨੂੰ ਐਂ ਕਹਿਣਾ, ਇੱਕ ਇਹੋ ਜਿਹਾ ਡਿਜੀਟਲ ਸੀਰੀ ਤੂੰ ਵੀ ਲਿਆ, ਤੇਰੇ ਵੀ ਅੱਧੇ ਕੰਮ ਫੋਰੇ ਚ ਬਣ ਜਾਇਆ ਕਰਨਗੇ, ਫੋਰੇ ਚ।
ਹਾਂ,
<laughs> ਠੀਕ ਹੈ।
ਉਹ ਨਾ ਭਾਈ, ਮੈਥੋਂ ਨਹੀਂ ਇਹ ਕੰਮ ਲੋਟ ਆਉਣਾ, ਮੈਨੂੰ ਪਤਾ ਹੈਗਾ।
ਓਏ ਆਜੂ ਆਜੂ।
ਉਹ ਨਹੀਂ ਨਹੀਂ।